ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਰੰਗ ਤੋਂ ਤੇ ਪਿਓਰ ਮਤਲਬ ਜਿਹੜਾ ਗੁੜ ਹੈ ਜੀ, ਇਹ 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 ਤਿਆਰ ਹੋ ਚੁੱਕਿਆ ਜੀ।
ਹਾਂ, ਠੀਕ ਹੈ ਜੀ, ਹੂੰ
ਤੇ ਇਹਦਾ ਟੇਸਟ ਤੇ ਇਹ ਇਹ ਸਿਹਤ ਦਾ ਖਜ਼ਾਨਾ ਹੈ ਜੀ।
ਸਰਦੀ ਦਾ ਮੌਸਮ ਚੱਲ ਰਿਹਾ, ਗੁੜ ਸ਼ੱਕਰ ਬਣ ਵੀ ਰਿਹਾ ਤੇ ਡਿਮਾਂਡ ਵੀ ਇਸੇ ਮੌਸਮ 'ਚ ਹੁੰਦੀ ਆ। ਪੰਜਾਬ ਦੇ ਵਿੱਚ ਗੁੜ ਸ਼ੱਕਰ ਦੀਆਂ ਟਰਾਲੀਆਂ ਬਹੁਤ ਭਰੀ ਫਿਰਦੇ ਨੇ, ਜ਼ਿਆਦਾ ਯੂਪੀ ਤੋਂ ਆ ਰਿਹਾ ਤੇ ਰੰਗਦਾਰ, ਅੱਖਾਂ ਨੂੰ ਬਹੁਤ ਸੋਹਣਾ ਲੱਗਦਾ, ਕੈਮੀਕਲ ਵਾਲਾ ਗੁੜ ਆ। ਅੱਜ ਤੁਹਾਨੂੰ ਦਿਖਾਉਣੇ ਆ ਵਧੀਆ ਸ਼ੁੱਧ ਗੁੜ ਪਰੰਪਰਾਗਤ ਤਰੀਕੇ ਨਾਲ ਕਿਵੇਂ ਤਿਆਰ ਹੁੰਦਾ ਤੇ ਕਿਵੇਂ ਗੰਨੇ ਤੋਂ ਰਸ ਬਣਦਾ, ਅੱਗੇ ਪ੍ਰੋਸੈਸ ਹੋ ਕੇ ਗੁੜ ਸ਼ੱਕਰ ਤਿਆਰ ਕੀਤਾ ਜਾਂਦਾ। ਅਸੀਂ ਆਏ ਆ ਬਾਬੇ ਦੇ ਘਲਾੜ ਤੇ, ਸੂਲਰ ਘਰਾਟ। ਆਓ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਵੈਦ ਜੀ ਨੇ ਸ਼ਿਵ ਕੁਮਾਰ ਜੀ, ਸੂਲਰ ਘਰਾਟ, ਤੇ ਇਹਨਾਂ ਦਾ ਘਲਾੜ ਲਾਇਆ ਹੋਇਆ। ਵੈਦ ਜੀ, ਸਭ ਤੋਂ ਪਹਿਲਾਂ ਮੇਰਾ ਇੱਕ ਸਵਾਲ ਆ, ਤੁਸੀਂ ਦਵਾਈਆਂ ਤਿਆਰ ਕਰਦੇ ਹੋ, ਮਰੀਜ਼ ਦੇਖਦੇ ਹੋ, ਆਪਣਾ ਇੱਧਰ ਗੁੜ ਸ਼ੱਕਰ ਇਹ ਘਲਾੜੀ ਕਨੀ, ਮਤਲਬ ਇਹਦਾ ਕੀ ਕਾਰਨ ਆ? ਇਹ ਕੀ ਸੋਚ ਮਨ ਚ ਆਇਆ ਤੁਸੀਂ ਵੀ ਘਲਾੜੀ ਵੀ ਲਾਈਏ ਆਪਾਂ, ਕੋਈ ਮੈਡੀਸਿਨ ਦੇ ਤੌਰ ਤੇ ਇਹਨੂੰ ਸੋਚ ਸਮਝਦੇ ਹੋ ਜਾਂ ਕਿਵੇਂ?
ਮਤਲਬ ਆਯੁਰਵੇਦ ਦੇ ਵਿੱਚ ਸਭ ਤੋਂ ਵੱਡਾ ਮੇਨ ਰੋਲ ਕੀ ਹੈ ਤੁਹਾਡੀ ਵੱਖ-ਵੱਖ ਤਰ੍ਹਾਂ ਦੀਆਂ ਖੁਰਾਕਾਂ ਦੇ ਨਾਲ ਸਰੀਰ ਦਾ ਪੋਸ਼ਣ ਤੱਤਾਂ ਨੂੰ ਪੂਰਾ ਕਰਨਾ, ਤੇ ਉਹਦੇ ਚੋਂ ਇੱਕ ਤੱਤ ਇਹ ਹੈ ਜਿਹੜਾ ਗੁੜ ਹੈ ਸਾਡਾ। ਮਤਲਬ ਵੀ ਗੁੜ ਦੇ ਨਾਲ ਸਾਡੀ ਐਨਰਜੀ ਐਂਡ ਟੌਨਿਕ ਸੀ, ਜਿਹੜਾ ਪੁਰਾਤਨ ਵਿਧੀ ਨਾਲ ਚੱਲਦੀ ਆ ਰਹੀ ਇੱਕ ਕਿਰਿਆ ਹੈ, ਤੇ ਉਹਨਾਂ ਦੇ ਵਿੱਚੋਂ ਇੱਕ ਇਹ ਗੁੜ ਸੀ ਜਿਹਦੇ ਨਾਲ ਸਾਨੂੰ ਗੁੜ ਖਾ ਕੇ ਜਦੋਂ ਸਾਨੂੰ ਬਹੁਤ ਜ਼ਿਆਦਾ ਪੁਰਾਤਨ ਸਮਿਆਂ ਦੇ ਵਿੱਚ ਕੀ ਹੁੰਦਾ ਸੀ ਵੀ ਸਾਡੇ ਬਜ਼ੁਰਗ ਖੇਤੀ ਦਾ ਕੰਮ ਕਰਦੇ, ਜ਼ੋਰ ਦਾ ਕੰਮ ਕਰਦੇ, ਤਾਂ ਉਦੋਂ ਉਹ ਪਾਣੀ ਦੇ ਨਾਲ ਨਾਲ ਉਹਦੀ ਤਾਕਤ ਵਧਾਉਣ ਵਾਸਤੇ ਥੋੜਾ ਜਿਹਾ ਗੁੜ ਲੈ ਲਿਆ ਕਰਦੇ।
ਜਿਵੇਂ ਕੈਲਸ਼ੀਅਮ ਦਾ ਖਜ਼ਾਨਾ ਮੰਨਿਆ ਗਿਆ ਜੀ ਗੁੜ ਨੂੰ।
ਮਤਲਬ ਕੈਲਸ਼ੀਅਮ ਦਾ ਜੀ, ਫਾਸਫੋਰਸ ਦਾ ਜੀ, ਮਤਲਬ ਜਿਹੜਾ ਜਿਹੜੇ ਤੱਤ ਨੇ ਇਹ ਸਾਰੇ ਤੱਤ ਸਾਨੂੰ ਪਿਓਰ ਗੁੜ ਦੇ ਵਿੱਚ ਹੀ ਮਿਲਣਗੇ ਜੀ।
ਹਾਂਜੀ,
ਇੱਕ ਨਾਮ ਦਾ ਗੁੜ ਖਾ ਲੈਣਾ, ਇੱਕ ਪਿਓਰ ਗੁੜ ਖਾ ਲੈਣਾ, ਦੋਵਾਂ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ ਬਾਈ ਜੀ।
ਹਾਂਜੀ ਹਾਂਜੀ ਹੂੰ ਤੇ ਅੱਜ ਇਹ ਵੀ ਦੱਸਾਂਗੇ ਜੀ ਸਾਰਾ ਇਹਦੀ ਪਰਖ ਕਿਵੇਂ ਕਰੀਏ ਅਸਲ ਗੁੜ ਦੀ ਤੇ ਕੈਮੀਕਲ ਵਾਲੇ ਗੁੜ ਦੀ। ਤੇ ਇਹ ਬਾਈ ਜੀ ਤੋਂ ਇਹ ਵੀ ਜਾਣਾਂਗੇ ਗੁੜ ਨੂੰ ਲੰਮਾ ਟਾਈਮ ਸਾਲ ਭਰ ਕਿਵੇਂ ਸਾਂਭ ਕੇ ਰੱਖੀਏ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਦਿਖਾ ਦਿਓ ਗੁੜ ਤੁਸੀਂ ਕਿਹੜੇ ਤਰੀਕੇ ਨਾਲ ਤਿਆਰ ਕਰਦੇ ਹੋ, ਪਰੰਪਰਾਗਤ ਤਰੀਕਾ ਕੀ ਹੈ ਕੈਮੀਕਲਾਂ ਤੋਂ ਬਿਨਾਂ?
ਹਾਂ ਹਾਂਜੀ ਹਾਂ ਹਾਂਜੀ ਹਾਂ, ਆਜੋ ਤੁਹਾਨੂੰ ਉਹ ਦਿਖਾਉਣਾ ਜੀ। ਆਜੋ ਬਾਈ ਜੀ। ਪਹਿਲਾਂ ਤਾਂ ਇਹ ਆਪਣਾ ਘੁਲਾੜਾ ਹੈ, ਜਿੱਥੋਂ ਕਿ ਇਹ ਮਤਲਬ ਅੰਡਰਗਰਾਉਂਡ ਬਿਨਾਂ ਮੱਖੀ ਮੱਛਰ ਤੋਂ ਸਾਡਾ ਅੰਡਰਗਰਾਉਂਡ ਪਾਈਪ ਪਾ ਕੇ ਜਿਹੜਾ ਸਟੀਲ ਦਾ ਉਹ 'ਚ ਆਉਂਦਾ ਜੀ।
ਹਾਂਜੀ, ਉਹ ਹਾਂਜੀ, ਠੀਕ ਹੈ ਜੀ। ਇੱਥੇ ਆਉਂਦਾ ਜੀ ਜੂਸ।
ਹਾਂ, ਫਿਰ ਇੱਥੇ ਜੂਸ ਅਸੀਂ ਇਸ ਜੂਸ ਨੂੰ ਅੱਗੇ ਸਫਾਈ ਹੋਣ ਵਾਸਤੇ ਤੇ ਅੱਗੇ ਇਹਨਾਂ ਵਿੱਚ ਰੱਖਿਆ ਜਾਂਦਾ ਜੀ।
ਹਾਂਜੀ।
ਤੇ ਇਹਦੇ ਤੇ ਸੱਤਰ ਡਿਗਰੀ ਟੈਂਪਰੇਚਰ ਦੇ ਉੱਤੇ ਜੀ ਇਹ ਉਰੇ ਗੁੜ ਦੀ ਜਿਹੜੀ ਮੈਲ ਹੈ, ਸਫਾਈ ਹੈ, ਉੱਥੇ ਹੁੰਦੀ ਹੈ ਜੀ।
ਠੀਕ ਹੈ ਜੀ। ਹੂੰ।
ਔਰ ਜਿਹੜੀ ਇਹ ਸਫਾਈ ਵੀ ਕੀਤੀ ਜਾਂਦੀ ਹੈ, ਉਹ ਇੱਕ ਪਰੰਪਰਾਗਤ ਜਿਹੜੀ, ਆਓ ਤੁਹਾਨੂੰ ਮੈਂ ਇੱਕ ਦਿਖਾਵਾਂ ਇੱਧਰ। ਜਿਵੇਂ ਕਿ ਇਹ ਤੁਸੀਂ ਚੈੱਕ ਕਰੋ, ਇਹ ਭਿੰਡੀ ਹੈ ਜੀ, ਜੰਗਲੀ ਭਿੰਡੀ ਬੋਲਦੇ ਇਹਨੂੰ, ਸੁਖਲਾਈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇਹਦੀ ਮਦਦ ਦੇ ਨਾਲ ਇਹਦੇ ਚ ਪਾਇਆ ਜਾਂਦਾ ਹੈ।
ਅੱਛਾ ਜੀ।
ਫਿਰ ਸੱਤਰ ਡਿਗਰੀ ਦੇ ਉੱਤੇ ਇਹ ਮੈਲ ਨੂੰ ਅਲੱਗ-ਅਲੱਗ ਤਰੀਕੇ ਨਾਲ ਚ ਕੱਢਿਆ ਜਾਂਦਾ ਹੈ ਜੀ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਇੱਥੇ ਵੀ ਉਹਦੀ ਸਫਾਈ ਹੁੰਦੀ ਹੈ ਜੀ।
ਫਿਰ ਇਹ ਦੂਜੀ ਹੌਦੀ 'ਚ ਜਾਂਦਾ ਜੀ।
ਇਹ ਦੂਸਰੀ ਹੌਦੀ ਦੇ ਵਿੱਚ ਜੀ। ਤੇ ਦੂਸਰੀ ਹੌਦੀ ਤੋਂ ਬਾਅਦ ਫਿਰ ਅਸੀਂ ਤੀਸਰੀ ਹੌਦੀ ਦੇ ਵਿੱਚ ਇਹ ਪ੍ਰੋਪਰ ਤਰੀਕੇ ਨਾਲ ਇਹ ਮਤਲਬ ਗੁੜ ਤਿਆਰ ਹੁੰਦਾ ਹੈ।
ਹਾਂਜੀ। ਅੱਛਾ ਜੀ।
ਔਰ ਉਸ ਤੋਂ ਬਾਅਦ ਫਿਰ ਉਹ ਚੱਕ ਦੇ ਵਿੱਚ ਪਾਇਆ ਜਾਂਦਾ ਹੈ। ਆਓ ਤੁਹਾਨੂੰ ਉਧਰ ਦੂਸਰੇ ਚੱਕ ਦੇ ਵਿੱਚ ਦਿਖਾਈਏ। ਹਾਂ
ਇੱਥੇ ਆ ਕੇ ਗੁੜ ਤਿਆਰ ਹੋ ਰਿਹਾ ਜੀ ਇਹ।
ਹਾਂ, ਇਹ ਇਹ ਪ੍ਰੋਪਰ ਗੁੜ ਤਿਆਰ ਹੋ ਰਿਹਾ ਜੀ। ਇਹਨੂੰ ਚੱਕ ਦੇ ਵਿੱਚ ਠੰਡਾ ਹੋਣ ਵਾਸਤੇ ਟੈਂਪਰੇਚਰ ਇਹਦਾ ਸਹੀ ਹੋ ਰਿਹਾ ਹੈ। ਤੇ ਔਰ ਫਿਰ ਇਸ ਤੋਂ ਬਾਅਦ ਇਹਨੂੰ ਹੱਥਾਂ ਨਾਲ ਪ੍ਰੋਸੈਸ ਕੀਤਾ ਜਾਊਗਾ ਜੀ, ਜਿਹਨੂੰ ਚੰਡਣਾ ਕਹਿੰਦੇ ਆ।
ਠੀਕ ਹੈ ਜੀ। ਅੱਛਾ ਜੀ।
ਆਲਾ ਕਹਿੰਦਾ ਮਤਲਬ ਇਹਨੂੰ ਚੰਡ ਲੈਣਾ, ਚੰਡ ਕੇ ਫਿਰ ਇਹਦਾ ਆਪਣੇ ਆਪ ਇਹਦੇ ਵਿੱਚ ਜਿਹੜਾ ਕਰਾ ਬਣਨਾ ਹੈ ਤੇ ਉਹ ਕਰਾ ਇਹਦੇ ਵਿੱਚ ਬਣੇਗਾ ਜੀ।
ਠੀਕ ਹੈ ਜੀ। ਹਾਂਜੀ।
ਤੇ ਫਿਰ ਇਹ ਉਸ ਤੋਂ ਮਗਰੋਂ ਠੰਡਾ ਹੋਣ ਤੇ ਆਪਣਾ ਜਿਹੜਾ ਪ੍ਰੋਪਰ ਗੁੜ ਹੈ ਮਤਲਬ ਉਹ ਤਿਆਰ ਹੋਊਗਾ ਜੀ।
ਹੂੰ।
ਇਹ
ਠੀਕ ਹੈ ਜੀ। ਇਹ ਕਿੰਨੇ ਟਾਈਮ 'ਚ ਠੰਡਾ ਹੋ ਕੇ ਤਿਆਰ ਹੋ ਜਾਊਗਾ ਜੀ?
ਇਹ ਪੰਦਰਾਂ ਮਿੰਟਾਂ ਜੀ।
ਪੰਦਰਾਂ ਮਿੰਟਾਂ 'ਚ ਹੋ ਜਾਊਗਾ।
ਹਾਂਜੀ ਹਾਂ,
ਤੇ ਇਸ ਤੋਂ ਬਾਅਦ ਆਹ ਗੁੜ ਤਿਆਰ ਹੋ ਰਿਹਾ ਹੈ ਜੀ।
ਹਾਂਜੀ ਹਾਂਜੀ
ਇਹ ਥੋੜ੍ਹਾ ਜਿਹਾ ਚੱਕ ਕੇ ਦਿਖਾਓ।
ਹਾਂਜੀ ਹਾਂਜੀ। ਇਹ ਬਿਨਾਂ ਕਿਸੇ ਕੈਮੀਕਲ ਤੋਂ, ਬਿਨਾਂ ਕਿਸੇ ਰੰਗ ਤੋਂ ਤੇ ਪਿਓਰ ਮਤਲਬ ਜਿਹੜਾ ਗੁੜ ਹੈ ਜੀ ਇਹ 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 ਤਿਆਰ ਹੋ ਚੁੱਕਿਆ ਜੀ।
ਹਾਂ, ਠੀਕ ਹੈ ਜੀ। ਹੂੰ। ਜੇ
ਤੇ ਇਹਦਾ ਟੇਸਟ ਤੇ ਇਹ ਇਹ ਸਿਹਤ ਦਾ ਖਜ਼ਾਨਾ ਹੈ ਜੀ।
ਠੀਕ ਹੈ ਜੀ।
ਤੇ
ਇਹਦਾ ਟੇਸਟ ਵੀ ਇੱਕ ਮਿਠਾਈ ਵਰਗਾ ਜੀ ਇਹਦਾ।
ਮਠਿਆਈ ਬਣੀ ਮਿੱਠੇ ਤੋਂ ਹੀ ਹੈ ਜੀ।
ਹਾਂ।
ਮਤਲਬ ਜਿਹੜਾ ਮੇਨ ਸ਼ਬਦ ਹੈਗਾ ਸੀ ਉਹ ਗੁੜ ਨੂੰ ਹੀ ਮਠਿਆਈ ਕਿਹਾ ਜਾਂਦਾ ਹੁੰਦਾ ਸੀ, ਮਿੱਠੇ ਕਰਕੇ, ਤਾਂ ਕਿ ਸਾਡੀ ਇਹ ਖੁਸ਼ੀ ਦੇ ਵਿੱਚ ਸ਼ਰੀਕ ਸੀ।
ਹਾਂਜੀ। ਹਾਂ। ਠੀਕ ਹੈ ਜੀ।
ਜਦੋਂ ਅਸੀਂ ਕੋਈ ਵੀ ਖੁਸ਼ੀ ਦਾ ਕੰਮ ਕਰਨਾ ਹੁੰਦਾ ਤਾਂ ਉਦੋਂ ਭੇਲੀ ਵੰਡੀ ਜਾਂਦੀ। ਜਦੋਂ ਬੱਚੇ ਦਾ ਜਨਮ ਹੁੰਦਾ ਹੈ ਤਾਂ ਉਹ ਗੁੜ ਤੋਂ ਸਟਾਰਟ, ਬੱਚੇ ਦੇ ਜਨਮ ਤੋਂ ਗੁੜ ਤੋਂ ਸਟਾਰਟ ਹੁੰਦਾ।
ਹਾਂਜੀ।
ਤਾਂ ਫਿਰ ਜਦੋਂ ਮੰਗਣਾ ਹੋਇਆ ਕਰਦਾ ਫਿਰ ਉਦੋਂ ਅਸੀਂ ਭੇਲੀ, ਜਦੋਂ ਵਿਆਹ ਕਰਨਾ ਉਦੋਂ ਭੇਲੀ। ਤਾਂ ਗੁੜ ਸਾਡਾ ਇੱਕ ਜ਼ਿੰਦਗੀ ਦਾ ਬਹੁਤ ਅਹਿਮ ਅੰਗ ਹੈ।
ਹੂੰ।
ਪਰ ਇਹ ਇਹਦੇ 'ਚ ਬਦਕਿਸਮਤੀ ਇਹ ਹੋ ਗਈ ਵੀ ਅਸੀਂ ਸਾਰੇ ਕੰਮ ਛੱਡ ਗਏ, ਤਾਂ ਕਰਕੇ ਸਾਨੂੰ ਡਾਕਟਰਾਂ ਨੂੰ ਦੁਬਾਰੇ ਗੁੜ ਬਣਾਉਣ ਵਾਸਤੇ ਸਾਨੂੰ ਅੱਗੇ ਆਉਣਾ ਪਿਆ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਹੈ ਵੀ ਮੈਂ ਕੰਮ ਕਰਾਂ ਨਾ, ਮੈਨੂੰ ਉਹਦਾ ਫਲ ਮਿਲ ਜੇ।
ਹੂੰ। ਹੂੰ।
ਆਹ ਪਿੱਛੇ ਤੁਸੀਂ ਦੇਖੋਗੇ ਆਪਣੀ ਸਰ੍ਹੋਂ ਆਪਣੀ ਬੀਜੀ ਹੋਈ ਹੈ ਤੇਲ ਵਾਸਤੇ, ਗੰਨਾ ਆਪਣਾ ਆਪਦਾ ਬੀਜਾ ਹੋਇਆ ਹੈ, ਹਲਦੀ ਆਪਣੀ ਆਪਦੀ ਬੀਜੀ ਹੋਈ ਹੈ, ਫਰੂਟ ਆਪਣਾ ਆਪਦਾ ਬੀਜਿਆ ਹੋਇਆ ਹੈ। ਤਾਂ ਕਰਕੇ ਸਾਨੂੰ ਅੱਜ ਦੇ ਦੌਰ ਦੇ ਵਿੱਚ ਪਿਓਰਟੀ ਜਿਹੜਾ ਸ਼ਬਦ ਹੈ, ਸ਼ੁੱਧ ਦਾ ਜਿਹੜਾ ਸ਼ਬਦ ਹੈ, ਉਹ ਤਕਰੀਬਨ ਖਤਮ ਹੋਣ ਦੇ ਕਗਾਰ ਦੇ ਉੱਤੇ ਹੀ ਹੈ।
ਟਰਾਲੀ ਘਲਾੜੀ ਤੇ ਜਾਣ ਵਾਸਤੇ ਭਰਤੀ ਬਾਬੇ ਦੇ ਘਲਾਣ ਤੇ। ਹਾਂਜੀ।
ਤਾਂ ਕੋਈ ਵੀ ਪ੍ਰੋਡਕਟ ਹੈ ਜਿਹੜਾ, ਜੇ ਤੁਸੀਂ ਆਪਣੇ ਹੱਥੀਂ, ਅੱਗੇ ਤਾਂ ਤੁਹਾਡਾ ਭਰਾ ਮਤਲਬ ਪਿੰਡ ਦੇ ਵਿੱਚ ਰਹਿਣ ਵਾਲੇ ਭਰਾ ਸੀ ਜਿਹੜੇ, ਉਹ ਸਾਰੇ ਕੰਮ ਕਰਦੇ ਹੁੰਦੇ ਸੀ ਤੇ ਸ਼ਹਿਰ ਵਾਲੇ ਭਰਾਵਾਂ ਨੂੰ ਉਹ ਜਾ ਕੇ ਦੇ ਆਉਂਦੇ ਹੁੰਦੇ ਸੀ ਤੇ ਬਾਕੀ ਆਪਦੇ ਯਾਰਾਂ ਦੋਸਤਾਂ ਨੂੰ ਦੇ ਆਉਂਦੇ ਸੀ।
ਤੇ ਇਹਨੂੰ ਆਪਾਂ ਸਾਲ ਭਰ ਕਿਵੇਂ ਸੰਭਾਲ ਕੇ ਰੱਖ ਸਕਦੇ ਹਾਂ ਜੀ?
ਸਾਲ
ਗਰਮੀ ਦੇ ਵਿੱਚ ਇਹ ਚੱਲ ਪੈਂਦਾ, ਰਹਿੰਦਾ ਨਹੀਂ ਬਾਹਲਾ ਟਾਈਮ। ਜਿਹੜਾ ਆਪਾਂ ਬਾਜ਼ਾਰ ਚੋਂ ਗੁੜ ਖਰੀਦਦੇ ਹਾਂ, ਉਹ ਤਾਂ ਜੀ ਥੋੜੇ ਦਿਨ ਬਾਅਦ ਉੱਲੀ ਆ ਜਾਂਦੀ ਆ ਉਹਨੂੰ।
ਦੇਖੋ ਜੀ, ਇਹਦਾ ਪਕਾਓ ਦਾ ਜਿਹੜਾ ਗੁੜ ਦਾ ਟੈਂਪਰੇਚਰ ਹੈ ਨਾ, ਗੁੜ ਦਾ ਟੈਂਪਰੇਚਰ ਇਹਦਾ ਪਕਾਓ ਹੀ ਸਭ ਤੋਂ ਮੇਨ ਇਹਦਾ ਰੀਜ਼ਨ ਹੈ। ਤੇ ਉਹਨੂੰ ਚੰਗੀ ਤਰ੍ਹਾਂ ਪਕਾਓ ਦੇ ਵਿੱਚ ਉਹ ਗੁੜ ਦੀ ਕੁਆਂਟੀਟੀ ਘਟਦੀ ਹੈ, ਤਾਂ ਕਰਕੇ ਲੋਕ ਕਿਲੋ ਦੋ ਕਿਲੋ ਦੇ ਪਿੱਛੇ ਬੇਈਮਾਨੀ ਦੇ ਖਾਤਰ ਉਹਨੂੰ ਕੱਚਾ ਛੱਡ ਦਿੰਦੇ ਆ, ਤੇ ਕੱਚਾ ਛੱਡਣ ਕਰਕੇ ਉਹਦਾ ਉਹ ਟੈਂਪਰੇਚਰ ਨਹੀਂ ਸਹਾਰ ਪਾਉਂਦਾ ਜੀ, ਤਾਂ ਕਰਕੇ ਉਹ ਪਿਘਲ ਜਾਂਦਾ ਜੀ ਗੁੜ।
ਅੱਛਾ ਜੀ। ਅੱਛਾ ਜੀ। ਹਾਂ, ਜੇ ਵਧੀਆ ਤਰੀਕੇ ਨਾਲ ਬਣਿਆ ਹੋਇਆ ਉਹ ਰਹਿ ਜਾਂਦਾ।
ਤਾਂ ਸਾਡੀ ਇਹ ਫੁੱਲ ਗਾਰੰਟੀ ਹੈ ਵੀ ਸਾਡਾ ਕੋਲ ਇੱਕ ਸਾਲ ਉੱਪਰ ਕੀ, ਸਾਡੇ ਕੋਲ ਤਿੰਨ ਸਾਲ ਦਾ ਗੁੜ ਵੀ ਸਾਂਭਿਆ ਪਿਆ ਜੀ।
ਅੱਛਾ ਜੀ।
ਹਾਂ, ਤਾਂ ਤੁਹਾਨੂੰ ਪਿਛਲੇ ਸਾਲ ਵਾਲਾ ਗੁੜ ਸਾਨੂੰ ਮਿਲ ਜੂ ਤੁਹਾਡੇ ਕੋਲ, ਸਾਡੇ ਕੋਲੋਂ ਅਜੇ ਤੱਕ।
ਠੀਕ ਹੈ ਜੀ।
ਤਾਂ ਇਹਦੇ ਸੈਂਪਲ ਅਸੀਂ ਸਾਂਭ ਕੇ ਰੱਖਦੇ ਹਾਂ ਤਾਂ ਕਿ ਵੀ ਆਹ ਪਹਿਲੇ ਸਾਲ ਦਾ ਗੁੜ ਹੈ, ਬਸ ਇਹਨੂੰ ਹਵਾ ਨਾ ਲੱਗਣ ਦਿਓ।
ਅੱਛਾ ਜੀ।
ਜਦੋਂ ਹਵਾ ਲੱਗੂਗੀ ਤੇ ਦੂਸਰਾ ਗੰਨਾ, ਗੰਨੇ ਦੀ ਕਿਸਮ ਤੇ ਗੰਨੇ ਦੀ ਜਿਹੜੀ ਧਰਤੀ ਦੇ ਮੁਤਾਬਕ ਉਹਦਾ ਕਰਾ ਹੈ ਜਿਹੜਾ, ਉਹ ਪਾਣੀ, ਧਰਤੀ, ਇਹ ਮੁਕਾਬਲੇ ਫੇਰ ਜਾ ਕੇ ਕਿਤੇ ਤਿੰਨੇ ਚੀਜ਼ਾਂ ਨੂੰ ਮਿਲਾ ਕੇ ਬਣਾਉਣਾ।
ਹੂੰ। ਹਾਂਜੀ। ਹੂੰ।
ਪਹਿਲਾਂ ਉਹਦਾ ਰਾਅ ਮਟੀਰੀਅਲ ਪੈਦਾ ਕਰਨਾ, ਗੰਨਾ ਪੈਦਾ ਕਰਨਾ, ਉਹਦੀ ਪਰਵਰਿਸ਼ ਸਹੀ ਢੰਗ ਨਾਲ ਕਰਨੀ, ਉਹਦੇ 'ਚ ਉਹ ਮਤਲਬ ਕੁਦਰਤੀ ਖਾਦਾਂ ਦੇ ਨਾਲ ਤਿਆਰ ਕਰਨਾ।
ਹੂੰ। ਹੂੰ। ਹੂੰ।
ਜੇ ਤੁਸੀਂ ਕੈਮੀਕਲ ਪਾਓਗੇ ਤਾਂ ਵੀ ਗੁੜ ਨਹੀਂ, ਗੁੜ ਨੇ ਖੜਨਾ ਨਹੀਂ, ਗੁੜ ਨੇ ਢਿੱਲਾ ਪੈ ਜਾਣਾ।
ਹੂੰ। ਠੀਕ ਹੈ ਜੀ। ਤੇ ਗ- ਗਰਮੀਆਂ ਦੇ ਵਿੱਚ ਤਾਂ ਜੀ ਇਹਨੂੰ ਏਅਰ ਟਾਈਟ ਦੇ ਵਿੱਚ ਕਿਸੇ ਬਰਤਨ 'ਚ ਰੱਖ ਦਈਏ ਫੇਰ ਰਹਿ ਜਾਂਦਾ।
ਤੇ ਤਾਂ ਨਹੀਂ, ਦੇਖੋ ਜੀ, ਜਦੋਂ ਅੱਗੇ ਜਾ ਕੇ ਸਾਉਣ ਭਾਦੋਂ ਦੇ ਵਿੱਚ ਕੀ ਹੁੰਦਾ ਹੁੰਦਾ ਉਦੋਂ ਮੌਸਮ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਬਹੁਤ ਵੱਧ ਜਾਂਦੀ ਹੁੰਦੀ ਹੈ, ਇਹ ਸੁੱਕਿਆ ਹੋਇਆ ਹੁੰਦਾ।
ਹੂੰ।
ਇਹਦਾ ਇਹਦਾ ਕੰਮ ਕੀ ਹੁੰਦਾ ਹੁੰਦਾ ਜੀ, ਉਹਨੂੰ ਖਿੱਚਣਾ।
ਹਾਂਜੀ।
ਤਾਂ ਜਾਂ ਜਦੋਂ ਕੋਈ ਗਿੱਲਾ ਹੱਥ ਲੱਗ ਗਿਆ, ਸਾਉਣ ਭਾਦੋਂ ਦੇ ਵਿੱਚ ਜਾ ਕੇ ਜਿਹੜਾ ਮੋਇਸਚਰ ਹੈ ਉਹ ਵੱਧ ਜਾਂਦਾ ਹੁੰਦਾ, ਉਹ ਤੋਂ ਬਚਾ ਕੇ ਰੱਖਣ ਵਾਸਤੇ ਇਹਨੂੰ ਪੋਲੀਥੀਨ ਦੇ ਵਿੱਚ ਟਾਈਟ, ਏਅਰ ਟਾਈਟ ਦੇ ਵਿੱਚ ਕਰਕੇ ਰੱਖੋ।
ਹੂੰ।
ਤੇ ਜਿਵੇਂ ਛੋਟੀਆਂ ਪੈਕਿੰਗਾਂ ਰੱਖੋ ਵੀ ਜਿਵੇਂ ਪੰਜ ਪੰਜ ਕਿਲੋ, ਦੋ ਦੋ ਕਿਲੋ ਜਿੰਨੀ ਤੁਹਾਡੇ ਆਉਂਦੀ ਆ ਉਹਨਾਂ ਕੀ ਕੱਢੋ ਤੇ ਉਹਨਾਂ ਕੀ ਯੂਜ਼ ਕਰੋ ਇਹਨੂੰ।
ਠੀਕ ਹੈ ਜੀ। ਹਾਂ। ਹੂੰ। ਤੇ ਹੁਣ ਜਿਹੜਾ ਇਹ ਗੁੜ ਤਿਆਰ ਹੋਇਆ ਜੀ, ਵੈਦ ਜੀ ਦਾ ਆਪਦਾ ਹੀ ਇੱਖ ਲਾਇਆ ਹੋਇਆ, ਜਿੰਨੀ ਕੁ ਲੋੜ ਹੁੰਦੀ ਆ ਉਹਨਾਂ ਕੁ ਇੱਖ ਕੱਟ ਕੇ ਤੁਰਤ ਇਹ ਘਲਾੜੀ ਚਲਾ ਕੇ ਤਿਆਰ ਕਰਦੇ ਨੇ।
ਹਾਂਜੀ।
ਆਪਾਂ ਉਹ ਵੀ ਦੇਖਦੇ ਹਾਂ। ਆਹ ਦੇਖੋ ਜੀ, ਆਹ ਸਾਰਾ ਗੰਨਾ ਇਹਨਾਂ ਦਾ ਆਪਦੇ ਖੇਤ ਦਾ।
ਤੇ ਇੱਕ ਇਹ ਇਹ ਦਿਖਾ ਦਿਓ ਵੀ ਜਿਹੜਾ ਇਹ ਘਲਾੜਾ ਹੈ, ਇਹ ਬੰਦ ਹੈ ਚਾਰੇ ਪਾਸੋਂ, ਇੱਥੇ ਕੋਈ ਵੀ ਮੱਖੀ ਮੱਛਰ ਇਹਦੇ ਨਾਲ ਲੱਗਦਾ ਨਹੀਂ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਜਿਹੜੇ ਓਪਨ ਘਲਾੜੇ ਹੁੰਦੇ ਨੇ ਫਿਰ ਉਹਨਾਂ ਦੇ ਮੱਖੀ ਮੱਛਰ ਲੱਗਦਾ, ਤੇ ਇਹ ਫਿਲਟਰ ਕਰਕੇ ਆਪਾਂ ਇਹਨਾਂ ਜੂਸ ਲੰਘਾਇਆ ਜਾਂਦਾ ਜੀ ਸਾਰਾ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਇਹ ਹਾਂ, ਇਹ ਅੰਡਰਗਰਾਉਂਡ ਐਸ ਐਸ ਦਾ ਜਾਂਦਾ ਜੀ।
ਇਹ ਪਾਈਪ ਲੱਗਿਆ ਹੋਇਆ ਜੀ ਅੰਦਰ ਜਾਣ ਵਾਸਤੇ। ਹਾਂ, ਆਹ ਜਾਲੀ ਲੱਗੀ ਹੋਈ ਹੈ, ਸਾਰਾ ਅੰਦਰ ਇਹ ਆਹ ਖੇਲ ਵਿੱਚ ਜਾਂਦਾ ਇਹ।
ਤੇ
ਆਹ ਤਾਂ ਗੁੜ ਬਿਲਕੁਲ ਤਿਆਰ ਆ ਜੀ, ਗਰਮ ਗਰਮ ਹੈ।
ਹਾਂ ਜੀ ਹਾਂ, ਇਹ ਗਰਮ ਗਰਮ ਇਹ ਭੇਲੀ ਤਿਆਰ ਕੀਤੀ ਹੈ ਜੀ, ਜਿਨ੍ਹਾਂ ਨੇ ਲੋਹੜੀ ਦੇ ਉੱਤੇ ਭੇਲੀਆਂ ਚਾਹੀਦੀਆਂ ਨੇ ਜੀ।
ਹੁਣੇ ਹੁਣੇ ਤਿਆਰ ਕੀਤਾ ਹੈ। ਅੱਛਾ ਜੀ,
ਇਹ ਪੰਜ ਸਵਾ ਪੰਜ ਕਿਲੋ ਦੀ ਭੇਲੀ ਹੁੰਦੀ ਹੈ ਜੀ ਘੱਟ ਤੋਂ ਘੱਟ।
ਠੀਕ ਹੈ ਜੀ।
ਤੇ ਇਹ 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 ਸਿੰਪਲ ਗੁੜ ਆ ਗਿਆ ਜੀ।
ਤੇ ਇਹ ਆਪਣਾ ਆਮ ਗੁੜ ਜੀ ਚਾਹ ਵਾਸਤੇ। ਠੀਕ ਹੈ।
ਔਰ ਇਹ ਆ ਜਾਓ ਜੀ, ਤੁਹਾਨੂੰ ਮਠਿਆਈ ਦਿਖਾਈਏ। ਔਰ ਇਹ ਸਾਡਾ ਬਰਫੀ ਵਾਲਾ ਗੁੜ ਆ ਗਿਆ ਜੀ।
ਅੱਛਾ ਜੀ,
ਔਰ ਇਹ ਇਹ ਵੀ ਬਰਫੀ ਵਾਲਾ ਆ ਗਿਆ ਜੀ।
ਆ ਲਾ ਦਿਓ ਚੰਗੀ ਤਰ੍ਹਾਂ ਇੱਕ ਵਾਰੀ।
ਇਹ ਗਾਜਰ ਗਾਜਰ ਵਾਲਾ ਗੁੜ ਆ ਗਿਆ ਜੀ।
ਅੱਛਾ ਜੀ,
ਇਹ ਵੀ ਗਾਜਰ ਵਾਲਾ ਗੁੜ ਆ ਗਿਆ ਜੀ।
ਅੱਛਾ ਜੀ, ਗਾਜਰ ਪਾਈ ਹੁੰਦੀ ਹੈ ਇਹ 'ਚ।
ਇਹ ਗਾਜਰਾਂ ਵਾਲਾ ਜੀ।
ਇਹ ਗਾਜਰ ਦਾ ਇਹ ਜੀ ਕੀ ਮਤਲਬ ਮੇਲ ਹੈ ਜੀ ਗੁੜ ਨਾਲ ਗਾਜਰ ਦਾ?
ਗੁੜ ਨਾਲ ਗਾਜਰ ਦਾ ਤਾਂ ਪਹਿਲੇ ਦਿਨੋਂ ਹੀ ਮੇਲ ਹੈ ਜੀ, ਕਿਉਂਕਿ ਦੋਏ ਐਨਰਜੀ ਦਿੰਦੀਆਂ ਨੇ ਸਰੀਰ ਨੂੰ।
ਅੱਛ- ਅੱਛਾ ਜੀ।
ਹਾਂ ਜੀ ਹਾਂ। ਤੇ ਇਹ ਜਿਵੇਂ ਅਲਸੀ ਵਾਲਾ ਗੁੜ ਆ ਗਿਆ ਜੀ।
ਇਹਦਾ ਕੀ ਅਲੱਗ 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 ਰੇਟ ਹੈ ਜੀ ਇਹਨਾਂ?
ਅਲੱਗ ਅਲੱਗ ਰੇਟ ਨੇ ਬਾਈ ਜੀ।
ਹਾਂਜੀ
ਡਰਾਈ ਫਰੂਟ ਦਾ ਅਲੱਗ ਹੈ ਜੀ, ਸਮਾਨ ਜਿਹੜਾ ਸਿੰਪਲ ਗੁੜ ਹੈ ਜੀ ਉਹਦਾ ਅਲੱਗ ਹੈ ਜੀ।
ਹਾਂਜੀ। ਅੱਛਾ ਜੀ।
ਕਿਉਂਕਿ ਦੇਖੋ ਇਹ ਤਾਂ ਇੱਕ ਉਹ ਸੋਨਾ ਹੈ ਬਾਈ ਜੀ ਜਿਹੜਾ ਕਿ ਸਾਨੂੰ ਕਿਸੇ ਵੀ ਕੀਮਤ ਦੇ ਉੱਤੇ ਮਿਲ ਜੇ ਤਾਂ ਲੈ ਲੈਣਾ ਚਾਹੀਦਾ, ਕਿਉਂਕਿ ਜਿਹੜਾ ਗੁੜ ਹੈ ਬਾਈ ਜੀ, ਗੁੜ ਮਤਲਬ ਗੁੜ ਹੀ ਤੁਹਾਡਾ ਇੱਕ ਜਿਵੇਂ ਸੌ ਰੁਪਏ ਕਿਲੋ ਤਾਂ ਸਿੰਪਲ ਗੁੜ ਹੈ ਬਾਈ ਜੀ।
ਹਾਂ, ਇਹ ਸਕ ਅੱਛਾ ਜੀ,
ਜੇ ਤੁਹਾਨੂੰ ਕੋਈ ਬੰਦਾ ਸੌ ਤੋਂ ਨੀਚੇ ਦੇ ਰਿਹਾ ਹੈ ਤਾਂ ਉਹ 'ਚ ਗੜਬੜ ਹੈ ਬਾਈ ਜੀ ਕੋਈ ਨਾ ਕੋਈ, ਉਹ ਜ਼ਰੂਰ ਸੋਚੋ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ।
ਤੇ ਜਿਹੜਾ ਘਰੇ ਸਾਡਾ ਤਾਂ ਆਪਣਾ ਪ੍ਰੈਕਟੀਕਲ ਹੈ, ਆਪਦਾ ਗੰਨਾ ਆਪਦਾ ਹੈ, ਤੇ ਸੌ ਰੁਪਏ ਤੁਹਾਨੂੰ ਜਿਹੜਾ ਬੰਦਾ ਗੁੜ ਦੇ ਰਿਹਾ ਹੈ ਤਾਂ ਉਹ ਬੇਝਿਜਕ ਲੈ ਲਓ।
ਹੂੰ। ਅੱਛਾ ਜੀ।
ਤੇ ਜਿਹੜੀ ਸ਼ੱਕਰ ਹੈ ਮਤਲਬ ਇੱਕ ਸੌ ਵੀਹ ਤੇ ਇੱਕ ਸੌ ਚਾਲੀ ਦੋ ਵੈਰਾਈਟੀਆਂ ਨੇ ਗੰਨੇ ਦੀਆਂ ਜੀ।
ਹਾਂਜੀ।
ਉਹ ਮਤਲਬ ਜੇ ਕਿਤੋਂ ਵੀ ਉਹ ਇਹ ਰੇਟ ਮਿਲਦੀ ਹੈ ਤਾਂ ਲੈ ਲਿਓ, ਜੇ ਉਦੋਂ ਥੱਲੇ ਆਇਆ ਤਾਂ ਮਾੜਾ ਜਿਹਾ ਸੋਚ ਲਿਓ ਬਾਈ ਜੀ ਵੀ ਤੂੰ ਬਾਈ ਸਸਤਾ ਕਿਉਂ ਦੇ ਰਿਹਾ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਹਾਂ, ਮਹਿੰਗੇ ਵਾਲੇ ਨੂੰ ਨਾ ਪੁੱਛਿਓ,
ਜਿ- ਜਿਵੇਂ ਹੁਣ ਟਰਾਲੀਆਂ ਭਰੀ ਫਿਰਦੇ ਨੇ ਜੀ, ਅੱਖਾਂ
ਉਹ ਤਾਂ ਬਾਈ ਜੀ ਟਰਾਲੀ ਵਾਲਾ ਗੁੜ ਤਾਂ ਜਮੀ ਵੀ ਨਾ ਲਿਓ।
ਅੱਖਾਂ ਨੂੰ ਸੋਹਣਾ ਲੱਗਦਾ, ਰੰਗਦਾਰ ਪੂਰਾ ਲਾਲ ਲਾਲ।
ਦੇਖੋ ਜੀ, ਜ਼ਹਿਰ ਜ਼ਹਿਰ ਵਿਕ ਰਹੀ ਹੈ, ਆਪਦੇ ਜਵਾਕਾਂ ਨੂੰ ਤੇ ਆਪ ਨੂੰ ਜ਼ਹਿਰ ਨਾ ਦਿਓ, ਠੀਕ ਹੈ ਨਾ।
ਹਾਂਜੀ ਹਾਂਜੀ,
ਤਾਂ ਇਹ ਇੱਕ ਮਤਲਬ ਮੇਨ ਤੁਹਾਡਾ ਬਹੁਤ ਹੀ ਚੰਗਾ ਕੁਐਸਚਨ ਹੈ। ਟਰਾਲੀ ਵਾਲਾ ਗੁੜ ਤਾਂ ਬਾਈ ਜੀ ਜਿੱਥੇ ਵੀ ਤੁਹਾਨੂੰ ਕਿਤੇ ਮਿਲਦਾ ਹੈ ਉਹਦਾ ਸੈਂਪਲ ਭਰਾਓ ਵੀ ਇਹ ਕੀ ਜ਼ਹਿਰ ਜ਼ਹਿਰ ਵਿਕਦੀ ਹੈ ਮਤਲਬ ਬੀਹਾਂ ਦੇ ਵਿੱਚ, ਉਹ ਜ਼ਹਿਰ ਆਪਦੇ ਜਵਾਕਾਂ ਨੂੰ ਨਾ ਦਿਓ।
ਠੀਕ ਹੈ ਜੀ। ਹਾਂਜੀ, ਉਹ ਤਾਂ ਠੀਕ ਹੈ ਜੀ।
ਤਾਂ ਸਾਡੀ ਇੱਕ ਐਤਕੀ ਪੰਜਾਬ ਲੈਵਲ ਦੇ ਉੱਤੇ ਇੱਕ ਕਮੇਟੀ ਬਣੀ ਹੈ ਬਾਈ ਜੀ, ਤੇ ਉਹਦੇ ਤੇ ਵੀ ਕਈ ਬਾਈਆਂ ਨੇ ਪਾਈ ਆ, ਲੱਖਾ ਲੱਖੇ ਬਾਈ ਨੇ ਵੀ ਪਾਇਆ ਤੇ ਹਾਂ, ਉਹਨਾਂ ਨੇ ਜਿੱਥੇ ਵੀ ਤੁਹਾਨੂੰ ਮਿਲਦੀ ਹੈ ਕਿਤੇ ਨਾ ਕਿਤੇ ਬਾਈ ਜੀ ਉਹ ਉਹਨਾਂ ਦਾ ਵਿਰੋਧ ਕਰੋ ਫੜ ਕੇ, ਵੀ ਉਹ ਇਹ ਨਹੀਂ ਹੈਗਾ ਵੀ ਕੋਈ ਅਸੀਂ ਆਪਦੀ ਜ਼ਿਆਦਾ ਗੁੜ ਵੇਚਣ ਦੇ ਮਾਰੇ ਕਰ ਰਹੇ ਹਾਂ।
ਹਾਂਜੀ, ਲੱਖੇ ਸਿਧਾਣੇ ਦਾ ਬਹੁਤ। ਠੀਕ ਹੈ।
ਹਾਂ, ਚੰਗਾ ਲੈ ਕੇ ਆਉਣ, ਸਾਨੂੰ ਕੋਈ ਇਤਰਾਜ਼ ਨਹੀਂ ਬਾਈ ਜੀ ਕਿਸੇ ਵੀ ਬੰਦੇ ਦੇ ਉੱਤੇ, ਪਰ ਜੇ ਕੋਈ ਗਲਤ ਕਰ ਰਿਹਾ, ਦੇਖੋ ਗਲਤ ਨੂੰ ਰੋਕਣ ਦਾ ਆਪਣਾ ਪਹਿਲਾ ਫਰਜ਼ ਹੈ ਜੀ ਆਪਣਾ।
ਹਾਂਜੀ, ਵੈਦ ਜੀ ਦਾ ਸਕਰੀਨ ਤੇ ਨੰਬਰ ਵੀ ਹੈਗਾ ਜੀ, ਡਿਸਕ੍ਰਿਪਸ਼ਨ 'ਚ ਹੈਗਾ। ਇਹਨਾਂ ਦੇ ਬਿਜੀ ਸ਼ਡਿਊਲ ਆ, ਕਿਸੇ ਨੇ ਕੋਈ ਜ਼ਰੂਰੀ ਜਾਣਕਾਰੀ ਲੈਣੀ ਆ ਤੇ ਗੁੜ ਸ਼ੱਕਰ ਮੰਗਵਾਉਣਾ ਕੋਈ ਖਾਸ ਕੰਮ ਵਾਸਤੇ ਜ਼ਰੂਰ ਕਰ ਸਕਦੇ ਹੋ। ਮਿਲਦੇ ਆ ਜੀ ਨੈਕਸਟ ਬਲੌਗ 'ਚ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।